ਰੈਡੀ। ਇੱਕ ਵੱਡੇ ਸ਼ਹਿਰ ਦੀ ਇੱਕ ਬਸਤੀ ਵਿੱਚ ਸਾਂਤਾ ਕਲਾਜ਼ ਹਰ ਸਾਲ ਕ੍ਰਿਸਮਸ ਦੇ ਤਿਉਹਾਰ ਉੱਤੇ ਬਸਤੀ ਦੇ ਬੱਚਿਆਂ ਨੂੰ ਸੋਹਣੇ-ਸੋਹਣੇ ਵੱਡੇ-ਵੱਡੇ ਤੋਹਫ਼ੇ ਵੰਡਣ ਆਉਂਦਾ ਸੀ। ਉਹ ਸਾਰੇ ਸ਼ਹਿਰ ਦੇ ਬੱਚਿਆਂ ਨੂੰ ਮਿਲਣ ਅਤੇ ਤੋਹਫ਼ੇ ਵੰਡਣ ਤੋਂ ਬਾਅਦ ਉਸ ਬਸਤੀ ਵਿੱਚ ਆਉਂਦਾ ਸੀ, ਕਿਉਂਕਿ ਉਸ ਬਸਤੀ ਦੇ ਬੱਚਿਆਂ ਨਾਲ ਉਸ ਨੂੰ ਬਹੁਤ ਲਗਾਓ ਸੀ। ਉਹ ਉਹਨਾਂ ਬੱਚਿਆਂ ਨਾਲ ਵੱਧ ਤੋਂ ਵੱਧ ਸਮਾਂ ਗੁਜ਼ਾਰਦਾ ਸੀ। ਉਸ ਬਸਤੀ ਦੇ ਬੱਚਿਆਂ ਨਾਲ ਉਸ ਦੇ ਲਗਾਓ ਦਾ ਕਾਰਨ ਇਹ ਸੀ ਕਿ ਉੱਥੋਂ ਦੇ ਬੱਚਿਆਂ ਨੇ ਉਸ ਦਾ ਕਹਿਣਾ ਮੰਨ ਕੇ ਸਾਰੀਆਂ ਬੁਰੀਆਂ ਆਦਤਾਂ ਛੱਡ ਦਿੱਤੀਆਂ ਸਨ। ਉਸ ਬਸਤੀ ਦਾ ਹਰ ਬੱਚਾ ਸਕੂਲ ਜਾਣ ਲੱਗ ਪਿਆ ਸੀ ਅਤੇ ਮਿਹਨਤ ਨਾਲ ਪੜ੍ਹਨ ਲੱਗ ਪਿਆ ਸੀ। ਉਹਨਾਂ ਨੇ ਆਪਣੇ ਆਲੇ-ਦੁਆਲੇ ਨੂੰ ਸਾਫ਼-ਸੁਥਰਾ ਰੱਖਣਾ ਸ਼ੁਰੂ ਕਰ ਦਿੱਤਾ ਸੀ, ਜਿਸ ਨਾਲ ਸਾਰੀ ਬਸਤੀ ਦੀ ਨੁਹਾਰ ਹੀ ਬਦਲ ਗਈ ਸੀ। ਉਹ ਸ਼ਹਿਰ ਦੀਆਂ ਸੁੰਦਰ ਬਸਤੀਆਂ ਵਿੱਚੋਂ ਨੰਬਰ ਇੱਕ ਬਣ ਗਈ ਸੀ। ਉਹਨਾਂ ਬੱਚਿਆਂ ਨੇ ਸਾਰੀਆਂ ਬੁਰੀਆਂ ਆਦਤਾਂ ਛੱਡ ਕੇ ਚੰਗੀਆਂ ਆਦਤਾਂ ਅਪਣਾ ਲਈਆਂ ਸਨ। ਸਾਂਤਾ ਕਲਾਜ਼ ਹਰ ਸਾਲ ਬੱਚਿਆਂ ਨੂੰ ਕਿਸੇ ਨਾ ਕਿਸੇ ਬੁਰੀ ਆਦਤ ਨੂੰ ਛੱਡਣ ਦੀ ਨਸੀਹਤ ਦੇ ਕੇ ਜਾਂਦਾ ਅਤੇ ਬੱਚੇ ਉਸ ਉੱਤੇ ਅਮਲ ਕਰ ਲੈਂਦੇ। ਜਿਹੜਾ ਬੱਚਾ ਉਸ ਵੱਲੋਂ ਦੱਸੀ ਗਈ ਚੰਗੀ ਆਦਤ ਉੱਤੇ ਅਮਲ ਨਾ ਕਰਦਾ, ਬਾਕੀ ਬੱਚੇ ਉਸ ਦੀ ਸ਼ਿਕਾਇਤ ਸਾਂਤਾ ਕਲਾਜ਼ ਕੋਲ ਕਰ ਦਿੰਦੇ। ਸਾਂਤਾ ਕਲਾਜ਼ ਪਹਿਲਾਂ ਤਾਂ ਉਸ ਨੂੰ ਤੋਹਫ਼ਾ ਨਾ ਦਿੰਦਾ। ਪਰ ਅਖੀਰ ਵਿੱਚ ਜਾਂਦਾ ਹੋਇਆ ਉਸ ਤੋਂ ਚੰਗੀ ਆਦਤ ਨੂੰ ਅਪਣਾਉਣ ਦਾ ਵਾਅਦਾ ਲੈ ਕੇ ਉਸ ਨੂੰ ਵੀ ਤੋਹਫ਼ਾ ਦੇ ਜਾਂਦਾ। ਬਸਤੀ ਦੇ ਬੱਚਿਆਂ ਦੇ ਮਾਤਾ-ਪਿਤਾ ਇਸ ਗੱਲ ਤੋਂ ਹੈਰਾਨ ਸਨ ਕਿ ਸਾਂਤਾ ਕਲਾਜ਼ ਕਿਹੜੇ ਜਾਦੂ ਨਾਲ ਬੱਚਿਆਂ ਤੋਂ ਬੁਰੀਆਂ ਆਦਤਾਂ ਛੁਡਵਾ ਕੇ ਉਹਨਾਂ ਨੂੰ ਚੰਗਾ ਇਨਸਾਨ ਬਣਾ ਰਿਹਾ ਹੈ ਡੰਡੀ। ਪਿਛਲੇ ਸਾਲ ਸਾਂਤਾ ਕਲਾਜ਼ ਬੱਚਿਆਂ ਨੂੰ ਸਬਰ ਰੱਖਣ ਦੀ ਚੰਗੀ ਆਦਤ ਨੂੰ ਅਪਣਾਉਣ ਦੀ ਨਸੀਹਤ ਦੇ ਕੇ ਗਿਆ ਸੀ ਡੰਡੀ। ਹਰ ਬੱਚੇ ਨੇ ਆਪਣੇ ਆਪ ਨਾਲ ਇਹ ਵਾਅਦਾ ਕੀਤਾ ਸੀ ਕਿ ਇਸ ਵਾਰ ਦਾ ਸਬਰ ਰੱਖਣ ਦੀ ਚੰਗੀ ਆਦਤ ਦਾ ਸੋਹਣਾ ਤੋਹਫ਼ਾ ਸਾਂਤਾ ਕਲਾਜ਼ ਤੋਂ ਉਹ ਹੀ ਲਵੇਗਾ ਡੰਡੀ। ਬਸਤੀ ਦੇ ਬੱਚੇ ਪਹਿਲਾਂ ਵਾਂਗ ਇਸ ਵਰ੍ਹੇ ਦੇ ਕ੍ਰਿਸਮਸ ਵਾਲੇ ਦਿਨ ਸਾਂਤਾ ਕਲਾਜ਼ ਦੇ ਆਉਣ ਦੀ ਉਡੀਕ ਵਿੱਚ ਇਕੱਠੇ ਹੋਣਾ ਸ਼ੁਰੂ ਹੋ ਗਏ ਸਨ, ਪਰ ਉਹ ਉਹਨਾਂ ਨੂੰ ਆਉਂਦਾ ਨਜ਼ਰ ਨਹੀਂ ਆ ਰਿਹਾ ਸੀ ਡੰਡੀ। ਉਸ ਦੀ ਉਡੀਕ ਹੋ ਰਹੀ ਸੀ ਡੰਡੀ। ਉਡੀਕਦੇ-ਉਡੀਕਦੇ ਉਹਨਾਂ ਨੂੰ ਇੰਜ ਲੱਗਣ ਲੱਗ ਪਿਆ ਸੀ ਕਿ ਹੁਣ ਸਾਂਤਾ ਕਲਾਜ਼ ਨਹੀਂ ਆਵੇਗਾ ਡੰਡੀ। ਉਹਨਾਂ ਵਿੱਚੋਂ ਇੱਕ ਬੱਚੇ ਨੇ ਕਿਹਾ, "ਯਾਰ, ਲੱਗਦੈ ਸਾਂਤਾ ਕਲਾਜ਼ ਕੋਲ ਤੋਹਫ਼ੇ ਮੁੱਕ ਗਏ ਹੋਣਗੇ, ਇਸ ਲਈ ਉਸ ਨੇ ਆਉਣ ਦਾ ਵਿਚਾਰ ਛੱਡ ਦਿੱਤਾ ਹੋਵੇਗਾ ਡੰਡੀ। ਉਹਨਾਂ ਬੱਚਿਆਂ ਵਿੱਚੋਂ ਦੂਜਾ ਬੱਚਾ ਬੋਲਿਆ, "ਯਾਰ, ਇਹ ਵੀ ਹੋ ਸਕਦਾ ਹੈ ਕਿ ਸ਼ਹਿਰ ਵੱਡਾ ਹੋਣ ਕਾਰਨ ਉਸ ਨੂੰ ਜ਼ਿਆਦਾ ਸਮਾਂ ਲੱਗ ਗਿਆ ਹੋਵੇ, ਇਸ ਲਈ ਉਸ ਨੇ ਨਾ ਆਉਣਾ ਹੋਵੇ ਡੰਡੀ।